ਇਹ ਨਾ ਜੀ ਨਮੂਨੀਆ ਜਿਹਨੂੰ ਅਸੀਂ ਕਹਿੰਦੇ ਹਾਂ, ਠੰਡ ਲੱਗ ਜਾਂਦੀ ਹੈ, ਨਮੂਨੀਆ ਹੋ ਜਾਂਦਾ। ਇਹ ਇੱਕ ਇਸ ਤਰ੍ਹਾਂ ਦੀ ਚੀਜ਼ ਹੈ ਕਿ ਕਈ ਵਾਰੀ ਦਿਮਾਗ ਨੂੰ ਇੰਨਾ ਚੜ੍ਹਦਾ, ਬੱਚੇ ਦੀ ਜਾਨ ਤੱਕ ਲੈ ਲੈਂਦਾ, ਬੱਚੇ ਦੀ ਕੀ ਵੱਡਿਆਂ ਦੀ ਵੀ ਲੈ ਲੈਂਦਾ। ਇਹਦੇ ਵਾਸਤੇ ਕੁਦਰਤ ਨੇ ਐਸੀ ਵਧੀਆ ਚੀਜ਼ ਦਿੱਤੀ ਹੈ, ਉਹਦਾ ਨਾਮ ਲਿਖ ਲਓ ਆਪਦੇ ਕੋਲੇ, ਕਿਸੇ ਵੀ ਵੈਦ ਜੀ ਦੀ ਸਲਾਹ ਲੈ ਲਿਓ ਜਿਹੜਾ ਤੁਹਾਡੇ ਨੇੜੇ ਤੇੜੇ। ਦੇਖੋ ਹਰ ਬੰਦੇ ਦਾ ਮੇਰੇ ਕੋਲੇ ਪਹੁੰਚਣਾ ਬਹੁਤ ਔਖਾ, ਅਸੀਂ ਦਿਨ 'ਚ ਪੰਜਾਹ ਸੱਠ ਲੋਕਾਂ ਨੂੰ ਵੀ ਮਿਲ ਸਕਦੇ ਹਾਂ, ਇੰਨੇ ਲੋਕਾਂ ਨੂੰ ਮਿਲਿਆ ਵੀ ਨਹੀਂ ਜਾਂਦਾ। ਪਰ ਇਹ ਨੋਟ ਕਰ ਲਓ, ਗੋਦੰਤੀ ਭਸਮ, ਵੀਰੋ ਨੋਟ ਕਰ ਲਓ, ਭੈਣੋ ਮੇਰੀਓ ਨੋਟ ਕਰ ਲਓ, ਗੋਦੰਤੀ ਇਹ ਇੱਕ ਭਸਮ ਬਣਦੀ ਆ, ਬਹੁਤ ਕੰਪਨੀਆਂ ਬਣਾਉਂਦੀਆਂ ਨੇ, ਹਰੇਕ ਦੁਕਾਨ ਤੇ ਮਿਲ ਜੂ ਦੇਸੀ ਦਵਾਈਆਂ ਵਾਲੀ ਤੇ। ਇਹ ਤੁਸੀਂ ਆਪਦੇ ਕੋਲੇ ਗੂਗਲ ਤੇ ਵੀ ਸਰਚ ਕਰਿਓ, ਮੈਂ ਤੁਹਾਨੂੰ ਜਿਹੜੀ ਚੀਜ਼ ਦੱਸੀ ਹੈ ਇਹਦਾ ਬਹੁਤ ਧਿਆਨ ਰੱਖੋ। ਇਹ ਦਿਓ, ਗੋਦੰਤੀ ਭਸਮ ਦੇ ਦਿਓ, ਸੁਦਰਸ਼ਨ ਪਾਊਡਰ ਦੇ ਦਿਓ। ਇਹ ਜਿਹੜੇ ਚੀਜ਼ਾਂ ਮੈਂ ਤੁਹਾਨੂੰ ਦੱਸ ਰਿਹਾ, ਇਹ ਤੁਹਾਨੂੰ ਵਾਇਰਸ ਜਿਵੇਂ ਹੁੰਦਾ ਨਾ, ਇੱਕ ਵਾਇਰਸ ਹੁੰਦਾ ਹੈ ਬਾਡੀ ਦੇ ਵਿੱਚ, ਉਹ ਆਪਣਾ ਟਾਈਮ ਤੇ ਆਉ। ਸੁਦਰਸ਼ਨ ਚੂਰਨ ਦੇ ਦਿਓ, ਉਹਦੇ ਨਾਲ ਗੋਦੰਤੀ ਭਸਮ ਦੇ ਦਿਓ, ਪ੍ਰਵਾਲ ਪਿਸ਼ਟੀ ਦੇ ਦਿਓ, ਮੁਕਤਾ ਸ਼ੁਕਤੀ ਪਿਸ਼ਟੀ ਦੇ ਦਿਓ। ਔਰ ਇਹ ਜਿਹੜੀਆਂ ਚਾਰ ਪੰਜ ਚੀਜ਼ਾਂ ਮੈਂ ਤੁਹਾਨੂੰ ਦੱਸੀਆਂ, ਇਹ ਉਹ ਦੱਸੀਆਂ ਨੇ ਜਿਹੜੀਆਂ ਸਾਡੇ ਵੈਦ ਜੀ ਅਕਸਰ ਦਿੰਦੇ ਨੇ, ਔਰ ਅਸੀਂ ਕਰੋਨਾ ਕਾਲ 'ਚ ਲੋਕਾਂ ਨੂੰ ਇਹ ਦਿੱਤਾ ਔਰ ਇੰਨਾ ਫਾਇਦਾ ਹੋਇਆ, ਮਤਲਬ ਤੁਸੀਂ ਪੁ- ਮਤਲਬ ਸੋਚ ਵੀ ਨਹੀਂ ਸਕਦੇ ਵੀ ਇਹ ਛੋਟੀਆਂ ਛੋਟੀਆਂ ਗੱਲਾਂ, ਸਾਨੂੰ ਕਿਸੇ ਹਸਪਤਾਲ ਜਾਣ ਦੀ ਲੋੜ ਨਹੀਂ, ਕਿਤੇ ਬੜੇ ਬੜੇ ਟੈਸਟ ਕਰਾਉਣ ਦੀ ਲੋੜ ਨਹੀਂ, ਕਿਤੇ ਸਾਨੂੰ ਲੈਬੋਰਟਰੀਆਂ 'ਚ। ਫਿਰ ਤੁਸੀਂ ਦੇਖੋ ਵੀ ਅੱਜ ਤੱਕ ਆਪਾਂ ਉੱਨੀ ਸੌ ਬਾਨਵੇਂ ਤੋਂ ਕੰਮ ਕਰ ਰਹੇ ਹਾਂ, ਸਾਡੇ ਜਿੰਨੇ ਵੀ ਵੈਦ ਨੇ ਉਹਨਾਂ ਨੇ ਜਾਂ ਮੈਂ ਖੁਦ ਵੀ ਜਾਂ ਅਸੀਂ ਅੱਜ ਤੱਕ ਸਾਡੇ ਚੰਡੀਗੜ੍ਹ ਚ ਆਲੇ ਦੁਆਲੇ ਚਾਲੀ ਪੰਜਾਹ ਕਿਲੋਮੀਟਰ 'ਚ ਤੁਸੀਂ ਕਿਸੇ ਨੂੰ ਵੀ ਪੁੱਛ ਕੇ ਦੇਖੋ ਵੀ ਕਿਸੇ ਲੈਬੋਰਟਰੀ ਦੇ ਉੱਤੇ ਸਾਡੇ ਪ੍ਰਸਕ੍ਰਿਪਸ਼ਨ ਤੇ ਲਿਖਿਆ ਹੋਇਆ ਟੈਸਟ ਨਹੀਂ ਗਿਆ ਵੀ ਟੈਸਟ ਕਰਾ ਲਓ। ਬਿਨਾਂ ਟੈਸਟ ਤੋਂ ਹਾਲੇ ਤੱਕ ਵੀ ਐਸੇ ਕਲਯੁੱਗ ਦੇ ਘੋਰ ਦੇ ਵਿੱਚ ਅਸੀਂ ਵਿਦਆਊਟ ਲੈਬ ਟੈਸਟ ਤੋਂ ਕੰਮ ਕਰ ਰਹੇ ਹਾਂ। ਸਿਰਫ ਸਾਡੇ ਵੈਦ ਨਬਜ ਦੇਖ ਕੇ ਤਸੱਲੀ ਨਾਲ ਕਰਦੇ ਆ। ਪਰ ਦੇਖੋ ਸਾਡੇ ਦੇਸ਼ ਵਿਦੇਸ਼ 'ਚ ਬੈਠੇ ਲੋਕ ਨੇ, ਉਹਨਾਂ ਨਾਲ ਅਸੀਂ ਟੈਲੀਫੋਨਿਕਲੀ ਉਹ ਗੱਲਾਂ ਉਹਨਾਂ ਨੂੰ ਦੱਸ ਦਿੰਦੇ ਆ ਜਿਹੜੀਆਂ ਗੱਲਾਂ ਉਹਨਾਂ ਦੀਆਂ ਰਿਪੋਰਟਾਂ 'ਚ ਵੀ ਲਿਖੀਆਂ ਹੁੰਦੀਆਂ ਨੇ। ਉਹ ਕਹਿਣਗੇ ਹਾਂ ਜੀ, ਇਹ ਤਾਂ ਸਾਨੂੰ ਇੱਥੇ ਵੀ ਦੱਸਿਆ ਸੀ। ਪਰ ਟੈਲੀਫੋਨਿਕਲੀ ਕਿਸੇ ਨੂੰ ਜੱਜ ਕਰ ਜਾਣਾ ਇਹ ਕੋਈ ਛੋਟੀ ਗੱਲ ਨਹੀਂ ਹੁੰਦੀ। ਇਸ ਕਰਕੇ ਤੁਸੀਂ ਜਿਹੜੀਆਂ ਗੱਲਾਂ ਦੱਸੀਆਂ ਨੇ ਇਹਨਾਂ ਤੇ ਗੌਰ ਕਰੋ, ਔਰ ਜਿਹੜੇ ਮੈਂ ਛੋਟੇ ਛੋਟੇ ਨੁਸਖੇ ਤੁਹਾਨੂੰ ਦੱਸਦਾ ਇਹ ਤੁਹਾਡੇ ਬਹੁਤ ਫਾਇਦੇ ਦੇ ਨੇ। ਗੱਲਾਂ ਜੋ ਗੱਲ ਤੁਹਾਨੂੰ ਦੱਸਦਾ, ਮਿੱਟੀ ਦੇ ਵਿੱਚ ਮਿੱਟੀ ਹੋਣਾ, ਜ਼ਿੰਦਗੀ ਨੂੰ ਤੰਦਰੁਸਤ ਜਿਉਣਾ, ਇਹਦਾ ਮਤਲਬ ਆ।
ਹੂੰ।
ਸਾਡੇ ਪਿੰਡ ਅੱਗੇ ਜ਼ਿਮੀਂਦਾਰ ਬਿਮਾਰ ਨਹੀਂ ਸੀ ਹੁੰਦੇ, ਖੁਦ ਵੱਟਾਂ ਤੇ ਫਿਰਦੇ ਸੀ ਕਹੀ ਚੱਕ ਕੇ ਮੋਢੇ ਤੇ, ਮਿੱਟੀ 'ਚ ਲਿਬੜੇ ਰਹਿੰਦੇ ਏਡੇ ਏਡੇ ਪੈਰ, ਤੇ ਉਹ ਲੋਕ ਬਿਮਾਰ ਨਹੀਂ ਸੀ ਹੁੰਦੇ।
ਹੂੰ। ਹੂੰ।
ਬਿਮਾਰ ਹੁੰਦੇ ਸੀ ਬਾਣੀਏ ਹੱਟੀ 'ਚ ਬੈਠੇ, ਉਹਨਾਂ ਨੂੰ ਪਤਾ ਲੱਗਦਾ ਸੀ ਬਿਮਾਰੀ ਬ- ਬਾਣੀਏ ਦੇ ਫਲਾਣੇ ਬੰਦੇ ਨੂੰ ਆਹ ਬਿਮਾਰੀ ਹੋ ਗਈ, ਪੀਜੀਆਈ 'ਚ ਗਏ ਹੋਏ ਨੇ ਲੈ ਕੇ।
ਹੂੰ।
ਕਦੇ ਜੱਟ ਜ਼ਿਮੀਂਦਾਰ ਨਹੀਂ ਜਾਂਦੇ ਸੀ ਸਾਡੇ, ਹੁਣ ਜਾਣ ਲੱਗ ਗਏ ਕਿਉਂਕਿ ਹੁਣ ਆਪ ਨਹੀਂ ਜਾਂਦੇ ਖੇਤ 'ਚ।
ਹੂੰ।
ਥੋੜ੍ਹਾ ਜਿਹਾ ਖੁੱਲ੍ਹ ਕੇ ਜੀਓ ਯਾਰ, ਐਵੇਂ ਨਾ ਡਰੀ ਜਾਓ। ਜੇ ਚਾਰ ਬੰਦਿਆਂ ਨੇ ਕਹਿਤਾ ਆਪਰੇਸ਼ਨ ਹੋਊਗਾ, ਉਹ ਇੱਧਰ ਜਾਂਦੇ ਆ, ਭੂਆ ਨੇ ਕਹਿਤਾ ਉੱਧਰ ਜਾਂਦੇ ਆ, ਮਾਸੀ ਨੇ ਕਹਿਤਾ ਉੱਧਰ ਜਾਂਦੇ ਆ, ਚਾਚਾ ਕਹੀ ਜਾਂਦਾ ਉੱਧਰ, ਡਾਕਟਰ ਕਹੀ ਜਾਂਦਾ, ਹਰ ਬੰਦਾ ਤੁਹਾਨੂੰ ਆਪਰੇਸ਼ਨ ਨੂੰ ਆਪਰੇਸ਼ਨ ਨੂੰ ਗੋਡਿਆਂ ਦੇ ਨੂੰ ਆਪਰੇਸ਼ਨ ਕਰਾਓ।
ਤਾਂ ਕੀ ਲੋੜ ਪਈ ਹੈ? ਉਹ ਦ- ਉਹ ਸਾਰੀਆਂ ਗੱਲਾਂ ਨੂੰ ਪਰੇ ਕਰਕੇ ਦੇਖੋ ਇੱਕ ਦਿਨ ਬੈਠ ਕੇ ਵੀ ਆਪਰੇਸ਼ਨ ਦੀ ਲੋੜ ਹੈਗੀ? ਆਪਦੇ ਮਨ ਨਾਲ ਸੋਚੋ। ਤੁਸੀਂ ਪੌੜੀ ਚੜ੍ਹਦੇ ਹੋ, ਤੁਸੀਂ ਗੱਡੀ ਚਲਾਉਂਦੇ ਹੋ, ਤੁਰੇ ਫਿਰਦੇ ਹੋ, ਕੰਮਕਾਰ ਘਰ ਦਾ ਕਰਦੇ ਹੋ, ਗੋਡੇ ਚੱਲ ਰਹੇ ਨੇ, ਕਿਉਂ ਆਪਰੇਸ਼ਨ ਕਰਾਉਣਾ? ਆਪਰੇਸ਼ਨ ਦੀ ਲੋੜ ਉਦੋਂ ਪੈਂਦੀ ਹੈ ਜਦੋਂ ਤੁਸੀਂ ਬੈੱਡ ਤੇ ਪੈ ਗਏ, ਸਾਨੂੰ ਕੋਈ ਟੱਟੀ ਪਿਸ਼ਾਬ ਲਈ ਵੀ ਕੋਈ ਚੱਕ ਕੇ ਲੈ ਕੇ ਜਾ ਰਿਹਾ, ਸਾਡੇ ਕੱਪੜੇ ਬਦਲਣ ਲਈ ਵੀ ਦੂਜਾ ਬੰਦਾ ਹੈਲਪ ਕਰ ਰਿਹਾ, ਫਿਰ ਤਾਂ ਅਸੀਂ ਕਹਿੰਦੇ ਹਾਂ ਵੀ ਬਦਲ ਲਓ ਯਾਰ, ਜਿਉਣਾ ਜਿਹੜਾ ਚਾਰ ਦਿਨ ਜਿਉਣਾ। ਜਦੋਂ ਅਸੀਂ ਚੱਲਦੇ ਫਿਰਦੇ ਕੰਮ ਕਰ ਰਹੇ ਹਾਂ, ਐਵੇਂ ਬਿਨਾਂ ਮਤਲਬ ਆਪਰੇਸ਼ਨ ਆਪਰੇਸ਼ਨ ਕਹਿ ਕਹਿ ਦਿਮਾਗ ਖਰਾਬ ਕੀਤਾ ਪਿਆ ਲੋਕਾਂ ਦਾ। ਇਹਨੂੰ ਪਹਿਲਾਂ ਇੱਕ ਵਾਰੀ ਦਿਮਾਗ ਚੋਂ ਬਾਹਰ ਕੱਢੋ ਆਪਰੇਸ਼ਨਾਂ ਆਪਰੇਸ਼ਨਾਂ ਨੂੰ। ਤੁਸੀਂ ਥੋੜ੍ਹਾ ਜਿਹਾ ਖੁੱਲ੍ਹੇ ਦਿਮਾਗ ਨਾਲ ਸੋਚੋ, ਅੱਸੀ ਪਰਸੈਂਟ ਲੋਕਾਂ ਨੂੰ ਆਪਰੇਸ਼ਨ ਦੀ ਲੋੜ ਨਹੀਂ ਹੈ। ਐਵੇਂ ਇੱਕ ਦੂਏ ਨੂੰ ਕਹੀ ਜਾਂਦੇ ਤੇਰੀ ਗਰੀਸ ਮੁੱਕ ਗਈ, ਤੇਰਾ ਐਂ ਹੋ ਗਿਆ, ਤੂੰ ਆਪਰੇਸ਼ਨ ਕਰਾ ਲਾ, ਤੈਂ ਪੈਸੇ ਛਾਤੀ ਤੇ ਧਰ ਕੇ ਲੈ ਕੇ ਜਾਣੇ। ਇਹ ਡਾਇਲੋਗ ਨੇ, ਬੋਲਣ ਨੂੰ ਚੰਗੇ ਲੱਗਦੇ ਨੇ, ਪਰ ਜਦੋਂ ਪ੍ਰੈਕਟੀਕਲ ਗੋਡੇ ਕੱਟੇ ਕੱਟੇ ਜਾਂਦੇ ਆ ਨਾ, ਨਵੇਂ ਗੋਡੇ ਪੈਂਦੇ ਆ ਨਾ, ਉਹਨੂੰ ਪੁੱਛ ਕੇ ਦੇਖੋ ਜਿਹੜਾ ਪਾਉਂਦਾ, ਜਿਹਨੂੰ ਪੈਂਦੇ ਆ, ਜਿਹਦਾ ਖਰਚਾ ਹੁੰਦਾ। ਥੋੜ੍ਹਾ ਜਿਹਾ ਹਿਸਾਬ ਨਾਲ ਚੱਲਿਆ ਕਰੋ, ਥੋੜ੍ਹਾ ਜਿਹਾ ਸੋਚੋ ਸਮਝੋ ਔਰ ਇਹ ਆਪਰੇਸ਼ਨ ਆਪਰੂਸ਼ਨ ਵਾਲੀਆਂ ਚਰਚਾ ਕਰਨੀਆਂ ਬੰਦ ਕਰੋ ਆਪਸ ਵਿੱਚ। ਇਹ ਕੰਮ ਡਾਕਟਰਾਂ ਦੇ ਛੱਡ ਦਿਓ, ਡਾਕਟਰਾਂ ਨੂੰ ਕਹਿਣ ਦਿਓ ਵੀ ਤੁਹਾਡਾ ਆਪਰੇਸ਼ਨ ਹੋਊਗਾ ਤਾਂ ਸੋਚਾਂਗੇ। ਤੁਸੀਂ ਆਪੇ ਹੀ ਬੋਲੀ ਜਾਂਦੇ ਹੋ ਘਰੇ ਬੈਠੇ ਵੀ ਆਪਰੇਸ਼ਨ ਕਰਾ ਲਓ। ਥੋੜ੍ਹਾ ਜਿਹਾ ਖੁੱਲ੍ਹ ਕੇ ਗੱਲ ਕਰੋ ਔਰ ਖੁੱਲ੍ਹ ਕੇ ਚਰਚਾ ਕਰੋ ਔਰ ਆਪਣੇ ਨੇੜੇ ਤੇੜੇ ਜਿਹੜੇ ਵੈਦ ਨੇ, ਡਾਕਟਰ ਨੇ, ਜਿਹੜੇ ਤੁਹਾਨੂੰ ਲੱਗਦਾ ਵੀ ਇਹ ਵੈਦ ਸਹੀ ਆ, ਇਹ ਲਾਲਚੀ ਨਹੀਂ ਹੈਗਾ, ਇਹ ਕਿਤੇ ਸਾਨੂੰ ਰੈਫਰ ਨਹੀਂ ਕਰੂਗਾ, ਜਿਹੜਾ ਤੁਹਾਨੂੰ ਆਪਦੇ ਵੱਲੋਂ ਤਸੱਲੀ ਦਿੰਦਾ ਵੀ ਮੈਂ ਤੁਹਾਨੂੰ ਕੁਛ ਨਾ ਕੁਛ ਠੀਕ ਕਰਕੇ ਦਊਂਗਾ, ਇਹੋ ਜਿਹੇ ਆਪਣੇ ਡਾਕਟਰਾਂ ਦੀਆਂ, ਵੈਦਾਂ ਦੀਆਂ ਸਲਾਹਾਂ ਲਿਆ ਕਰੋ। ਐਸੀ ਗੱਲ ਨਹੀਂ, ਸਾਰੇ ਮਾੜੇ ਨਹੀਂ ਹੈਗੇ, ਬਹੁਤ ਚੰਗੇ ਨੇ। ਇੱਕ ਦੋ ਪਰਸੈਂਟ ਮਾੜੇ ਹੋਣਗੇ ਜਿਨ੍ਹਾਂ ਨੂੰ ਲਾਲਚ ਹੋਊਗਾ, ਨਹੀਂ ਤਾਂ ਨੱਬੇ ਪਰਸੈਂਟ ਵਾਲੇ ਆਪਣੇ ਜਿਹੜੇ ਪੰਜਾਬ 'ਚ ਡਾਕਟਰ ਨੇ, ਵੈਦ ਨੇ, ਬਹੁਤ ਇਮਾਨਦਾਰ।